ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਰੇਹੜੀ ਏਕਤਾ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਵਿੱਕੀ ਹੈ ਜੀ। ਅਸੀਂ ਇੱਥੇ ਰੇੜੀਆਂ ਲਾਉਣੇ ਆ, ਠੀਕ ਹੈ ਜੀ। ਸਾਨੂੰ ਸੋਮਵਾਰ ਸ਼ਨੀਵਾਰ ਇਹ ਕਹਿ ਗਏ ਸੀ ਵੀ ਤੁਸੀਂ ਇੱਥੇ ਰੇੜੀਆਂ ਨਹੀਂ ਲਾਉਣੀਆਂ ਕਮੇਟੀ ਘਰ ਵਾਲੇ, ਤੇ ਅਸੀਂ ਨਹੀਂ ਲਾਈਆਂ। ਹੁਣ ਵੇਖ ਲਓ, ਇੰਨਾ ਗਰੀਬ ਪਰਿਵਾਰ, ਮਤਲਬ ਕਿ ਇਹਨਾਂ ਨੂੰ ਘਾਟਾ ਪੈ ਰਿਹਾ, ਠੀਕ ਹੈ ਜੀ। ਸਾਰੇ ਰੋਟੀ ਤੋਂ ਆਵਾਜ਼ਾਰ ਹੋਏ ਪਏ ਆ। ਜੇ ਇੱਕ ਦਿਨ ਸਾਡੀ ਰੇੜੀ ਨਹੀਂ ਨਾ ਲੱਗਦੀ ਤੇ ਅਗਲੇ ਦਿਨ ਸਾਡੀ ਜੇਬ 'ਚ ਦਸ ਰੁਪਏ ਵੀ ਨਹੀਂ ਹੁੰਦੇ। ਇਹ ਗੱਲ ਅਸੀਂ ਐਮਐਲਏ ਨੂੰ ਸਾਹਿਬ ਨੂੰ ਕਿਹਾ ਵੀ ਸਾਡੀਆਂ ਰੇੜੀਆਂ ਲਵਾਈਆਂ ਜਾਣ। ਉਹ ਕਹਿੰਦੇ ਵੀ ਸੁਪਰੀਮ ਕੋਰਟ ਦਾ ਆਰਡਰ ਆ। ਅਸੀਂ ਕਿਹਾ ਸਾਨੂੰ ਫਿਰ ਆਰਡਰ ਦੀ ਕਾਪੀ ਦੇ ਦਿਓ ਇੱਕ, ਠੀਕ ਆ। ਤੇ ਨਾਲੇ ਰੇੜੀਆਂ ਬੰਦ ਹੋਣ ਨਾਲ ਕਮੇਟੀ ਘਰ ਨੂੰ ਵੀ ਬਹੁਤ ਘਾਟਾ ਪੈ ਰਿਹਾ, ਲੱਖਾਂ ਰੁਪਈਆ ਉਹਨਾਂ ਨੂੰ ਘਟ ਰਿਹਾ, ਕਿਉਂਕਿ ਜਿਹੜਾ ਵੀ ਰੇੜੀ ਵਾਲਾ, ਹਰੇਕ ਰੇੜੀ ਵਾਲਾ ਦੋ ਸੌ ਪੱਚੀ ਰੁਪਏ ਪਰਚੀ ਕਟਾਉਂਦਾ। ਉਹ ਸਾਰਿਆਂ ਕੋਲੇ ਰਸੀਦਾਂ ਵੀ ਆ, ਜੇ ਕਹਿਣਗੇ ਅਸੀਂ ਦਿਖਾ ਦਾਂਗੇ। ਤੇ ਇਹਦੇ ਨਾਲ ਮਤਲਬ ਕਿ ਮਹਿਕਮਾ ਵੀ ਘਾਟੇ 'ਚ ਜਾ ਰਿਹਾ। ਇਸ ਪਾਸੇ ਸਰਕਾਰ ਧਿਆਨ ਦੇਵੇ, ਨਹੀਂ ਤਾਂ ਅਸੀਂ ਕੱਲ ਨੂੰ ਸਾਰੇ ਬੰਦੇ ਘੱਟੋ ਘੱਟ ਵੀ ਚਾਰ ਪੰਜ ਸੌ ਬੰਦਾ ਡੀਸੀ ਦਫ਼ਤਰ ਘੇਰਾਂਗੇ ਤੇ ਉੱਥੇ ਧਰਨਾ ਲਾਵਾਂਗੇ ਜੇ ਸਾਡੀ ਸੁਣਵਾਈ ਨਾ ਹੋਈ। ਤੇ ਇਸ ਤੋਂ ਠੰਡੀ ਸੜਕ ਤੋਂ ਇਲਾਵਾ ਅਸੀਂ ਹੋਰ ਕਿਤੇ ਰੇੜੀਆਂ ਨਹੀਂ ਲਾਉਣੀਆਂ। ਜਿਹੜਾ ਮੰਨ ਲਓ ਇਹ ਕਹਿੰਦੇ ਆ ਮਤਲਬ ਕਿ ਆਰਾ ਕਲੋਨੀ, ਠੀਕ ਹੈ ਜੀ, ਉੱਥੇ ਇੱਕ ਰੋਡ ਆ, ਇੱਕ ਪਾਸੇ ਐਂਬੂਲੈਂਸ ਆਉਂਦੀ ਹੈ, ਇੱਕ ਪਾਸੇ ਕਾਰਾਂ ਆਉਂਦੀਆਂ। ਠੰਡੀ ਸੜਕ ਤੇ ਤੁਸੀਂ ਸਾਨੂੰ ਮੌਕਾ ਵਿਖਾ ਦਿਓ, ਜਾਮ ਕਦੇ ਵੀ ਨਹੀਂ ਲੱਗਿਆ ਅੱਜ ਤੱਕ, ਕਿਉਂਕਿ ਇੱਥੇ ਦੋ ਰੋਡ ਆ।
ਠੰਡੀ ਸੜਕ ਤੇ ਤੁਸੀਂ ਕਿੰਨੇ ਚਿਰ ਤੋਂ ਰੇਹੜੀਆਂ ਲਗਾ ਰਹੇ ਹੋ?
ਇਹ ਇੱਥੇ ਚਾਲੀ ਸਾਲ ਤੋਂ ਰੇੜੀਆਂ ਲੱਗ ਰਹੀਆਂ ਜੀ। ਜਿਹੜੀ ਵੀ ਨਵੀਂ ਸਰਕਾਰ ਆਉਂਦੀ ਆ, ਇਹਨਾਂ ਨੂੰ ਫੜ ਲੈਂਦੇ ਆ, ਹੋਰ ਕਿਸੇ ਪਾਸੇ ਧਿਆਨ ਨਹੀਂ। ਭਲਾ ਗੱਡੀਆਂ ਵਿਚਾਲੇ ਖੜੀਆਂ ਰਹਿਣ। ਜੇ ਤੁਸੀਂ ਗੱਡੀਆਂ ਦੀ ਪਾਰਕਿੰਗ ਦੀ ਕਹਿੰਦੇ ਆ, ਤੁਸੀਂ ਸੰਗਲ ਲਾਓ, ਠੀਕ ਆ, ਗੱਡੀ ਘੰਟਾ ਘਰ ਵੱਲ ਵੜੇ ਹੀ ਨਾ ਤੇ ਮੁੱਦਾ ਬਣੇ ਨਾ, ਠੀਕ ਹੈ ਜੀ।
ਜਿਹੜੀਆਂ ਰੇਹੜੀਆਂ ਜਿਹੜੀਆਂ ਹੈ, ਜਿਹੜੀ ਤੁਹਾਨੂੰ ਜਗ੍ਹਾ ਰੇਹੜੀਆਂ ਨੂੰ ਅਲਾਟ ਕੀਤੀ ਹੋਈ ਹੈ ਨਗਰ ਕੌਂਸਲ ਵੱਲੋਂ, ਉਸ ਏਰੀਆ ਤੋਂ ਅਗਾਂਹ ਆ ਕੇ ਰੇਹੜੀਆਂ ਰੇਹੜੀਆਂ ਲੱਗ ਜਾਂਦੀਆਂ, ਉਹਦੇ ਨਾਲ ਟ੍ਰੈਫਿਕ ਵਿਵਸਥਾ ਦੇ ਵਿੱਚ ਜਿਹੜਾ ਵਿਘਨ ਪੈਂਦਾ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਉੱਥੇ ਪੈਂਦਾ ਜੀ, ਇੱਥੇ ਨਹੀਂ ਪੈਂਦਾ ਬਿਲਕੁਲ ਵੀ। ਇੱਥੇ ਤਾਂ ਤਾਰ ਬੰਨ ਲੈਂਦੇ ਅਸੀਂ, ਬਾਹਲੀ ਗੱਲ ਆ, ਮੌਕਾ ਵਿਖਾ ਦਾਂਗੇ। ਐਂਗਲ ਲੱਗੀ ਹੋਈ ਆ, ਐਂਗਲ ਲੱਗੀ ਆ ਤੇ ਉੱਥੇ ਅਸੀਂ ਤਾਰ ਬੰਨ ਲਾਂਗੇ। ਪਰ ਸਾਡਾ ਆਹ ਕੰਮ ਨਾ ਨਾ ਕਰੋ। ਹੁਣ ਕਿੰਨੇ ਗਰੀਬ ਪਰਿਵਾਰ ਇੱਥੇ ਭੁੱਖੇ ਮਰ ਰਹੇ, ਦੱਸੋ। ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ, ਠੀਕ ਹੈ ਜੀ। ਕੱਲ ਨੂੰ ਅਸੀਂ ਆਪਦਾ ਮਤਲਬ ਕਿ ਸੰਘਰਸ਼ ਤੇਜ਼ ਕਰ ਦੇਣਾ।
ਇਹ ਇਸ ਸੰਬੰਧ 'ਚ ਤੁਸੀਂ ਅਲਟੀਮੇਟ ਦਿੱਤਾ ਪ੍ਰਸ਼ਾਸਨ ਨੂੰ?
ਅਸੀਂ ਹਾਂਜੀ, ਅਸੀਂ ਤਹਿਸੀਲਦਾਰ ਸਾਹਿਬ ਨੂੰ ਦਿੱਤਾ। ਉਹਨਾਂ ਨੇ ਗਾਂਹ ਕਹਿੰਦੇ ਸੀ ਵੀ ਇਹ ਡੀਸੀ ਦਫ਼ਤਰ ਪਹੁੰਚ ਜਾਊਗਾ। ਕੱਲ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ।
ਤੇ ਜੇ ਨਹੀਂ ਅ, ਸੁਣਵਾਈ ਹੁੰਦੀ ਤੁਹਾਡੀ ਤਾਂ ਫੇਰ?
ਬਸ ਫਿਰ ਅਸੀਂ ਕੱਲ ਨੂੰ ਡੀਸੀ ਦਫ਼ਤਰ ਘੇਰਾਂਗੇ ਜੀ ਸਾਰੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧੰਨਾ ਰਾਮ ਹੈ ਜੀ।
ਅ, ਅੱਜ ਤੁਸੀਂ ਇੱਥੇ ਧਰਨਾ ਲਗਾਇਆ, ਕਿਉਂ ਲਗਾਇਆ?
ਇਹ ਧਰਨਾ ਤਾਂ ਲਾਇਆ ਜੀ, ਸਾਨੂੰ ਠੰਡੀ ਸੜਕ ਵਾਲੇ ਕਹਿੰਦੇ ਕਹਿੰਦੇ ਚੱਕ ਲਓ ਇੱਥੋਂ ਮਾਰਕੀਟ, ਤੇ ਅਸੀਂ ਤੀਹ ਚਾਲੀ ਸਾਲਾਂ ਤੋਂ ਇੱਥੇ ਰੇਹੜੀਆਂ ਲਾਉਂਦੇ ਜੀ, ਤੇ ਕਦੇ ਕੋਈ ਪ੍ਰੋਬਲਮ ਨਹੀਂ ਆਈ ਕਦੇ ਵੀ। ਪ੍ਰੋਬਲਮ ਪਿੱਛੇ ਪਿੱਛੇ ਰਹਿ ਜਾਂਦੀ ਆ ਤੇ ਸਾਨੂੰ ਆ ਕੇ ਤੰਗ ਕਰਦੇ ਆ ਕਮੇਟੀ ਵਾਲੇ।
ਹੂੰ
ਸਾਡੀ ਕੋਈ ਇੱਥੋਂ ਕੋਈ ਪ੍ਰੋਬਲਮ ਨਹੀਂ ਗੀ।
ਠੀਕ ਹੈ। ਤੇ ਹੁਣ ਅ, ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ ਜੀ, ਅਸੀਂ ਜ- ਇੰਨੇ ਪੁਰਾਣੇ ਬੰਦੇ ਆ, ਇੱਥੇ ਹੀ ਕੰਮ ਕਰਦੇ ਆ, ਆਪਦੇ ਬੱਚੇ ਪਾਲਦੇ ਆ, ਇੱਥੋਂ ਸਾਡੀ ਰੋਟੀ ਬਣਦੀ ਆ। ਸਾਨੂੰ ਸ਼ਹਿਰ ਤੋਂ ਬਾਹਰ ਭੇਜਣਾ ਚਾਹੁੰਦੇ ਆ, ਅਸੀਂ ਨਹੀਂ ਜਾਣਾ ਚਾਹੁੰਦੇ ਜੀ।
ਕਿੱਥੇ ਭੇਜਣਾ ਚਾਹੁੰਦੇ ਆ?
ਇਹ ਸਾਨੂੰ ਭੇਜਣਾ ਚਾਹੁੰਦੇ ਸ਼ਹਿਰ ਤੋਂ ਬਾਹਰ।
ਕੀ ਕਾਰਨ ਹੈ, ਕਿਉਂ ਤੁਹਾਨੂੰ ਇੱਥੋਂ ਸ਼ਹਿਰ ਤੋਂ ਬਾਹਰ ਭੇਜਣਾ ਚਾਹੁੰਦੇ?
ਇਹ ਤਾਂ ਸਾਨੂੰ ਨਹੀਂ ਪਤਾ ਜੀ ਇਸ ਗੱਲ ਦਾ।
ਇਸ ਵਿਸ਼ੇ ਨੂੰ ਲੈ ਕੇ ਕਿਸੇ ਆਲਾ ਅਧਿਕਾਰੀ ਨੂੰ ਮਿਲੇ ਹੋ?
ਅਸੀਂ ਮਿਲਣ ਗਏ ਸੀਗੇ ਜੀ, ਉਹ ਮਿਲੇ ਨਹੀਂ ਸਾਨੂੰ ਆ ਬੰਦੇ, ਉਹ ਬਾਹਰ ਗਏ ਹੋਏ ਆ।
ਉਹ ਚੰਡੀਗੜ੍ਹ ਗਏ। ਤੇ ਹੁਣ ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ ਹੈ ਜੀ, ਅਸੀਂ ਇੱਥੋਂ ਨਹੀਂ ਜਾਣਾ ਜੀ।
ਕਿੰਨੀਆਂ ਕੁ ਰੇਹੜੀਆਂ ਲੱਗਦੀਆਂ ਇੱਥੇ?
ਇੱਥੇ ਦੋ ਢਾਈ ਸੌ ਰੇਹੜੀ ਲੱਗਦੀ ਆ ਜੀ, ਤੇ ਉਹਨਾਂ ਪਿੱਛੇ ਪਰਿਵਾਰ ਵੀ ਆ, ਤੇ ਤੁਹਾਨੂੰ ਵੀ ਪਤਾ ਵੀ ਪੰਜ ਸੌ ਬੰਦਾ ਘੱਟੋ ਘੱਟ ਹੋਊਗਾ।
ਹਾਂ, ਪਰ ਨਗਰ ਕੌਂਸਲ ਦਾ ਤਾਂ ਇਹ ਉਹਨਾਂ ਦਾ ਇਲਜ਼ਾਮ ਇਹ ਹੈ ਵੀ ਇੱਥੇ ਟ੍ਰੈਫਿਕ ਦੇ ਵਿੱਚ ਵਿਘਨ ਪੈਂਦਾ ਹੈ, ਜਦੋਂ ਤੁਸੀਂ ਰੇਹੜੀਆਂ ਲਗਾ ਲੈਂਦੇ ਆ ਸੜਕ ਦੇ ਅਗਾਂਹ ਕਰਕੇ ਰੇਹੜੀਆਂ ਲਗਾ ਲੈਂਦੇ ਆ, ਉਹਦੇ ਨਾਲ ਟ੍ਰੈਫਿਕ ਦੇ ਵਿੱਚ।
ਨਹੀਂ ਜੀ, ਸਾਡੀ ਕੋਈ ਪ੍ਰੋਬਲਮ ਨਹੀਂ ਹੈਗੀ। ਕੋਈ ਪਿੱਛੋਂ ਕੋਈ ਰੇਹੜੀ ਆ ਜਾਏ, ਕੋਈ ਵਿਚਾਲੇ ਖੜ ਗਈ ਆ, ਜਾਂ ਕੋਈ ਅਫਸਰ ਆ ਗਿਆ ਜਾਂ ਉਹਦੀ ਕਾਰ ਰੁਕ ਗਈ, ਉਹਦੇ ਕਰਕੇ ਹੋ ਜਾਂਦਾ, ਲੇਕਿਨ ਸਾਡੀ ਕੋਈ ਪ੍ਰੋਬਲਮ ਨਹੀਂ ਗੀ। ਅਸੀਂ ਪਿੱਛੇ ਕਰਕੇ ਲਾਉਂਦੇ ਆ, ਪਿੱਛੇ ਹੀ ਰਹਿੰਦੇ ਅਸੀਂ।
ਤੁਸੀਂ ਲੋਕਲ ਤੁਸੀਂ ਲੋਕਲ ਐਮਐਲਏ ਨੂੰ ਜਾਂ ਡੀਸੀ ਨੂੰ ਮਿਲੇ ਹੋ ਇਸ ਸੰਬੰਧ 'ਚ?
ਹਾਂਜੀ, ਮਿਲੇ ਜੀ।
ਕਿਹਨੂੰ ਮਿਲੇ?
ਡੀਸੀ ਸਾਹਿਬ ਤਾਂ ਗਏ, ਛੁੱਟੀ ਤੇ ਗਏ ਉਹ ਕਹਿੰਦੇ।
ਅੱਛਾ।
ਇਹ ਡੀਸੀ ਕੋਲ ਗਏ ਸੀਗੇ, ਉਹ ਵੀ ਨਹੀਂ ਮਿਲੇ ਸਾਨੂੰ।
ਐਮਐਲਏ ਸਾਹਿਬ?
ਐਮਐਲਏ ਸਾਹਿਬ ਕੋਲ ਗਏ ਸੀਗੇ, ਉਹਨਾਂ ਨੇ ਉਹ ਵੀ ਬਾਹਰ ਹੀ ਆ ਜੀ, ਉਹ ਵੀ ਹੈ ਨਹੀਂ ਇੱਥੇ।
ਯਾਨੀ ਕਿਤੇ ਤੁਹਾਡੀ।
ਅਸੀਂ ਕਿਹਨੂੰ ਮਿਲੀਏ ਦੱਸੋ?
ਕੋਈ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ।
ਹੂੰ
ਸਾਡੀ ਤਾਂ ਸੁਣਵਾਈ ਮੀਡੀਆ ਕਰੂਗੀ, ਮੀਡੀਆ ਕਰੂ ਸਾਡੀ ਸੁਣਵਾਈ।
ਜੇ ਤੁਹਾਡੀ ਨਹੀਂ ਕੋਈ ਸੁਣਵਾਈ ਹੁੰਦੀ ਜਾਂ ਤੁਹਾਨੂੰ ਇੱਥੋਂ ਅ, ਉਠਾਉਂਦੇ ਹੀ ਹੈ ਰੇਹੜੀਆਂ, ਤੁਹਾਨੂੰ ਹੋਰ ਕਦੇ ਭੇਜਦੇ ਹੈ ਤੇ ਤੁਸੀਂ ਨਹੀਂ ਜਾਣਾ ਚਾਹੁੰਦੇ, ਤੇ ਤੁਹਾਡਾ ਕੀ ਅਗਲਾ ਐਕਸ਼ਨ ਹੈ?
ਸਾਡਾ ਐਕਸ਼ਨ ਇਹੀ ਰਹੂਗਾ ਸੀ, ਅਸੀਂ ਭਾਵੇਂ ਭੁੱਖ ਹੜਤਾਲ ਕਰੀਏ, ਭਾਵੇਂ ਇੱਥੇ ਜੋ ਮਰਜ਼ੀ ਕਰੀਏ, ਅਸੀਂ ਇੱਥੇ ਹੀ ਰਵਾਂਗੇ, ਇਹੀ ਨਹੀਂ ਜਾਣਾ ਜੀ।
ਇਸ ਤੋਂ ਬਾਅਦ ਕਿਤੇ ਜਾਣਾ ਨਹੀਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।